ਦੋ ਦੋ ਹਿਸਾਬ ਨਾਲ ਲਈਆਂ ਆਪਾਂ ਨੇ? ਹਾਂ, ਦੋ ਦੋ। ਦੋ ਦੋ ਹਿਸਾਬ ਨਾਲ ਲਈਆਂ ਸੀ। ਹਾਂਜੀ। ਠੀਕ ਹੈ, ਆਜੋ ਫਿਰ। ਸਰ, ਆਜੋ, ਤੁਸੀਂ ਅੱਗੇ ਆ ਜਾਓ। ਅੱਗੇ ਆ ਜਾਓ ਸਰ। ਤੁਸੀਂ ਪੈਨ ਦੀ। ਬੇਟਾ, ਅੱਗੇ ਆ।
ਅੱਜ ਇਹ ਮਹਾ ਪੰਜਾਬ USA channel ਵੱਲੋਂ ਜੋ ਮਾਝੇ ਦੇ ਖਾਸ ਕਰਕੇ ਧੀਰਾ ਘਾਰਾ ਪਿੰਡ, ਆਹ ਪਿੰਡ ਕਿਹੜਾ? ਨਿਹਾਲਾ। ਨਿਹਾਲਾ ਲਵੇਰਾ ਦੇ ਇੱਥੇ ਬੱਚਿਆਂ ਨੂੰ ਕਾਪੀਆਂ ਵੰਡੀਆਂ ਜਾ ਰਹੀਆਂ ਤਾਂ ਕਿ ਇਹ ਜੇ ਸਕੂਲ ਨਹੀਂ ਜਾਂਦੇ, ਘੱਟੋ ਘੱਟ ਇਹ ਆਪਣਾ ਘਰੇ ਬੈਠ ਕੇ ਕੁਛ ਨਾ ਕੁਛ ਤਾਂ ਲਿਖਣਗੇ। ਸੋ ਜਿੱਥੇ ਇਹਨਾਂ ਨੂੰ ਕਾਪੀਆਂ ਤੇ ਪੈਨ ਵੰਡੇ ਜਾ ਰਹੇ ਹੈ, ਉੱਥੇ ਮਹਾ ਪੰਜਾਬ USA channel ਵੱਲੋਂ ਇੱਥੇ ਸੁੱਕੇ ਦੁੱਧ ਦੀ ਸਪਲਾਈ ਵੀ ਇੱਥੇ ਲੋੜਵੰਦ ਪਰਿਵਾਰਾਂ ਵਿੱਚ ਦਿੱਤੀ ਜਾ ਰਹੀ ਹੈ। ਅੱਜ ਸਾਰਾ ਦਿਨ ਧੀਰਾ ਘਾਰਾ ਪਿੰਡ ਤੋਂ ਇਲਾਵਾ ਇੱਧਰਲੇ ਘੱਟੋ ਘੱਟ 12-14 ਪਿੰਡਾਂ ਦਾ ਅਸੀਂ ਸਰਵੇ ਕੀਤਾ ਹੈ, ਕਿਉਂਕਿ ਪਾਣੀ ਅਜੇ ਉੱਤਰ ਨਹੀਂ ਰਿਹਾ, ਪਾਣੀ ਹੋਰ ਵੱਧ ਰਿਹਾ ਹੈ। ਸੋ ਅੱਜ ਇਹ ਜੋ ਮਹਾ ਪੰਜਾਬ USA channel, ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ NRI ਵੀਰਾਂ ਦੀ ਸਹਾਇਤਾ ਨਾਲ ਜਾਂ ਹੋਰ ਜੋ ਵੀ ਸਾਡੇ ਸਮਾਜ ਸੇਵੀ ਜਥੇਬੰਦੀਆਂ, ਉਹਨਾਂ ਦੀ ਸਹਾਇਤਾ ਨਾਲ ਸਾਡੇ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਔਰ ਸਾਡੇ ਜਿਹੜਾ ਹੈ ਆਮ ਗਰੀਬ ਲੋਕਾਂ ਦੀਆਂ ਲੋੜਾਂ ਜਿਹੜੀਆਂ ਭਾਵੇਂ ਪਸ਼ੂਆਂ ਦੀਆਂ ਲੋੜਾਂ ਹੋਣ ਜਾਂ ਆਮ ਗਰੀਬ ਘਰਾਂ 'ਚ ਵਿਸ਼ੇਸ਼ ਤੌਰ ਤੇ ਸੁੱਕੇ ਦੁੱਧ ਦੀ, ਚਾਹ ਦੁੱਧ ਦੀ ਸਮੱਸਿਆ ਆਉਂਦੀ ਹੈ, ਉਹਨੂੰ ਦੂਰ ਕਰਨ ਵਿੱਚ ਬਹੁਤ ਸਾਰੀ ਮਦਦ ਕੀਤੀ ਹੈ। ਮੈਂ ਹੁਣ ਬੇਨਤੀ ਕਰੂੰਗਾ ਸੈਣੀ ਸਾਹਿਬ ਨੂੰ, ਉਹ ਵੀ ਤੁਹਾਡੇ ਨਾਲ ਚਾਰ ਸ਼ਬਦ ਸਾਂਝੇ ਕਰਨਗੇ।
ਦੋਸਤੋ, ਅਸੀਂ ਅੱਜ ਮੈਂ ਤੇ ਅਵਤਾਰ ਸਿੰਘ ਸਹੋਤਾ ਜੀ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਅਸੀਂ ਇਸ ਜਗ੍ਹਾ ਤੇ ਆਏ ਸੀ ਜੀ, ਜਿੱਥੇ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਉਹਨਾਂ ਦੀ ਮਦਦ ਕਰਨ ਲਈ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦੀ ਰਿਕੁਆਇਰਮੈਂਟ ਲਈ, ਕੀ ਕੀ ਉਹਨਾਂ ਦੀ ਰਿਕੁਆਇਰਮੈਂਟ ਹੈ, ਅਸੀਂ ਉਸ ਰਿਕੁਆਇਰਮੈਂਟ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਹੋਰ ਵੀ ਅੱਗੇ ਵੀ ਅਸੀਂ ਆਉਂਦੇ ਰਵਾਂਗੇ। ਜੋ ਇਹਨਾਂ ਦੀ ਰਿਕੁਆਇਰਮੈਂਟ ਹੈ, ਇਹਨਾਂ ਦੀ ਰਿਕੁਆਇਰਮੈਂਟ ਤੂੜੀ ਹੈ ਤੇ ਚਾਰਾ ਹੈ, ਜਿਹੜਾ ਇਹਨਾਂ ਨੂੰ 10 ਤੋਂ 15 ਦਿਨ ਬਾਅਦ ਚਾਹੀਦਾ ਹੈ, ਹੁਣ ਵੀ ਚਾਹੀਦਾ ਹੈ। ਜੋ ਇੱਥੇ ਦੇ ਸਾਨੂੰ ਇਸ ਵੀਡੀਓ 'ਚ ਰਾਹੀਂ, ਸਰਵੇ ਦੇ ਰਾਹੀਂ ਪਤਾ ਚੱਲਿਆ ਕਿ ਖਾਣ ਵਾਲੇ ਚੀਜ਼ਾਂ ਤਾਂ ਬਹੁਤ ਜ਼ਿਆਦਾ ਹੋ ਗਈਆਂ ਹੈ, ਬਟ ਸਾਨੂੰ ਚਾਰੇ ਦੀ ਲੋੜ ਹੈ, ਕਿਉਂਕਿ ਆਉਣ ਵਾਲੇ 15 ਤੋਂ 20 ਦਿਨ ਤੱਕ ਤਾਂ ਕੋਈ ਫਸਲ ਵੀ ਉਗਾਈ ਨਹੀਂ ਜਾ ਸਕਦੀ। ਫਸਲ ਉਗਾਉਣ ਲਈ 2 ਤੋਂ 3 ਮਹੀਨੇ ਲੱਗਣਗੇ। ਇਸ ਲਈ ਲੋਕਾਂ ਨੂੰ ਮੈਂ ਕਹਿਣਾ ਚਾਹਾਂਗਾ, ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਵੱਸਦੇ ਨੇ, ਤੂੜੀ ਜ਼ਰੂਰ ਇੱਥੇ ਮੁਹਿੰਮ ਕਰਾਓ। ਤੂੜੀ ਦੀ ਲੋੜ ਜ਼ਿਆਦਾ ਹੈ ਇੱਥੇ। ਅਗਰ ਕਿਸੇ ਖਾਣ ਵਾਲੀ ਚੀਜ਼ ਦੀ ਲੋੜ ਹੈ ਤਾਂ ਇੱਥੇ ਆ ਕੇ ਨਾਲ ਦੇ ਨਾਲ ਤੁਸੀਂ ਲਓ ਤੇ ਨਾਲ ਨਾਲ ਦੇ ਦਿਓ।
ਬਹੁਤ ਮਹੱਤਵਪੂਰਨ ਗੱਲ ਇਹ ਹੈ ਕਿ ਇੱਥੋਂ ਦੇ ਆਰਥਿਕ ਤੌਰ ਤੇ ਝੰਬੇ ਲੋਕ ਆਪਣੇ ਬੱਚਿਆਂ ਦੀਆਂ ਸਕੂਲੀ ਫੀਸਾਂ ਵੀ ਨਹੀਂ ਭਰ ਸਕਦੇ।
ਸੋ NRI ਦੋਸਤੋ, ਜਿੰਨੇ ਵੀ ਮੇਰੇ ਵੀਰ ਸਾਰੀ ਦੁਨੀਆ 'ਚ ਅੱਜ ਇਸ ਵੀਡੀਓ ਨੂੰ ਦੇਖ ਰਹੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਸਾਡਾ ਮਾਝਾ ਤੇ ਦੁਆਬਾ ਹੜ੍ਹ ਪ੍ਰਭਾਵਿਤ ਇਲਾਕਾ ਹੈ, ਉੱਥੋਂ ਦੇ ਬੱਚਿਆਂ ਦੀਆਂ ਫੀਸਾਂ ਦਾ ਪ੍ਰਬੰਧ ਵੀ ਜ਼ਰੂਰ ਤੁਸੀਂ ਕਰੋ, ਤਾਂ ਜੋ ਇਹਨਾਂ ਦੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਵਿੱਚ ਨਾ ਛੁੱਟ ਜਾਵੇ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਭੁਪਿੰਦਰ ਸਿੰਘ ਬੋਦਲਾ ਸਾਹਿਬ ਨੂੰ ਬੇਨਤੀ ਕਰੂੰਗਾ, ਚੰਦ ਸ਼ਬਦ ਸਾਂਝੇ ਕਰਨਗੇ।
ਮੈਂ ਭੁਪਿੰਦਰ ਸਿੰਘ ਬੋਦਲਾ। ਪੰਜਾਬ ਸਰਕਾਰ ਨੇ ਜਿਹੜੀ 20,000 ਦੀ ਏਕੜ ਦੀ ਮਦਦ ਕੀਤੀ ਹੈ, ਇਹ ਮਦਦ ਨਹੀਂ, ਇਹ ਕਿਸਾਨਾਂ ਦੇ ਜ਼ਖਮਾਂ ਤੇ ਨੂਣ ਛਿੜਕਿਆ ਜਾ ਰਿਹਾ ਹੈ, ਕਿਉਂਕਿ ਧੁੱਸੀ ਬੰਨ੍ਹ ਤੋਂ ਅੰਦਰਲੇ ਪਾਸੇ, ਦਰਿਆ ਵਾਲੇ ਪਾਸੇ ਨਾ ਉਹਨਾਂ ਦੇ ਘਰ ਰਹੇ ਆ, ਨਾ ਉਹਨਾਂ ਦੀਆਂ ਫਸਲਾਂ ਰਹੀਆਂ। ਤਾਂ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ 60,000 ਰੁਪਈਆ ਪ੍ਰਤੀ ਏਕੜ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਜੋ SGPC ਨੇ 20 ਕਰੋੜ ਰੁਪਈਏ ਦੀ ਮਦਦ ਕਿਸਾਨਾਂ ਵਾਸਤੇ ਕੀਤੀ ਹੈ, ਤਾਂ SGPC ਨੂੰ ਵੀ ਬੇਨਤੀ ਹੈ ਸਾਡੀ ਕਿ 20 ਕਰੋੜ ਰੁਪਈਏ ਦੀ ਕਿਸਾਨਾਂ ਦੀ ਮਦਦ ਕੀਤੀ ਹੈ, ਤਾਂ ਤੀਜੇ ਹਿੱਸੇ, ਦੋ ਹਿੱਸੇ ਇੱਥੇ ਮਜ਼ਦੂਰਾਂ ਦੇ ਵੀ ਬੈਠੇ ਹੈ, ਤੇ 40 ਕਰੋੜ ਰੁਪਈਆ ਉਹਨਾਂ ਦੀ ਵੀ ਮਦਦ ਕੀਤੀ ਜਾਵੇ। 5-5 ਲੱਖ ਰੁਪਏ ਦੀ ਉਹਨਾਂ ਨੂੰ ਗ੍ਰਾਂਟ ਦਿੱਤੀ ਜਾਵੇ, ਚਾਹੇ ਮਜ਼ਦੂਰ ਆ, ਚਾਹੇ ਕਿਸਾਨ ਆ, ਜਿਨ੍ਹਾਂ ਦੇ ਘਰ ਢਹਿ ਗਏ ਆ, ਬਹਿ ਗਏ ਆ, ਟੁੱਟ ਗਏ ਆ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।